ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਵਾਂਗੇ, ਦੋਵੇਂ ਤੋਕੜਾਂ ਗੱਬਣਾਂ ਤੇ ਦੋਵੇਂ ਹਰਿਆਣੇ ਦੀਆਂ ਵਾ। ਤੇ ਵੀਡੀਓ ਜ਼ਰੂਰ ਬਣਾਵਾਂਗੇ 6-7 ਮਿੰਟ ਦੀ ਤੇ ਰੇਟ ਵੀ ਬਿਲਕੁਲ ਆਪਾਂ ਜਾਇਜ਼ ਕਰਾਉਣੇ ਆ ਵੀਰ ਹਰਪਾਲ ਦੇ ਕੋਲ। ਤੇ ਆਜੋ ਕਰੀਏ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਵਧੀਆ ਜੀ ਵੀਰ ਜੀ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
9914594925।
ਠੀਕ ਆ।
ਹਾਂਜੀ ਹਾਂਜੀ।
ਅੱਜ ਰੇਟ ਫਿਰ?
ਅੱਜ ਨਿੱਕੇ ਨਿੱਕੇ ਜੱਗੇ ਵੀਰ, ਬਹੁਤ ਨਿੱਕੇ ਨਿੱਕੇ ਆ।
ਅੱਛਾ ਜੀ।
ਹਾਂਜੀ ਹਾਂਜੀ।
ਜਮਾਂ ਹੀ ਜਾਇਜ਼।
ਹਾਂ, ਨਿੱਕੇ ਨਿੱਕੇ।
ਠੀਕ ਆ। ਲਓ ਵੀ, ਪਹਿਲੇ ਨੰਬਰ ਤੇ ਆ ਗਈ ਬਾਈ, ਦੱਸਿਓ ਇਹਦੇ ਬਾਰੇ।
ਇਹ ਜੱਗੇ ਵੀਰ ਤੀਸਰਾ ਸੂਆ ਸੂਣੀ ਆ, 7 ਮਹੀਨੇ ਦੀ ਗੱਭਣ ਜੀ, ਤੇ 7 ਕਿਲੋ ਦੁੱਧ ਜੀ ਅਜੇ ਥੱਲੇ।
ਅੱਛਾ ਜੀ। ਅੱਛਾ ਜੀ। ਸੱਜਰ ਦਾ ਕਿੰਨਾ ਰਿਕਾਰਡ?
15 ਕਿਲੋ ਦਾ ਜੱਗੇ ਵੀਰ।
ਲਓ ਜੀ, 15 ਲੀਟਰ ਵਾਲੀ ਝੋਟੀ ਤੇ ਆਹ ਵੇਖੋ ਪਿੱਠ ਪੁੜਾ, ਬਹੁਤ ਹੀ
ਉਧਰ ਦੀ ਝੋਟੀ ਆ ਜੀ। ਹਾਂ
ਹੂੰ।
ਚੌੜਾ ਪਿੱਠ ਪੁੜਾ ਲੱਗਾ ਕਰਮ ਵਾਲੀ ਨੂੰ। ਜੈਡ ਬਲੈਕ ਨਹੀਂ, ਨੀਲੀ ਚ ਆ ਗਈ ਨਾ।
ਹਾਂਜੀ ਹਾਂਜੀ। ਆ ਲੀਲੀ ਆ ਗਈ, ਲੀਲੀ ਪੱਕ ਥੋੜਾ ਰੱਖਦੀ।
ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ। ਲਓ ਵੀ, ਤੋਕੜ ਗੱਭਣ 15 ਲੀਟਰ ਵਾਲੀ ਤੇ 7 ਮਹੀਨੇ ਦੀ ਚੈੱਕ ਪਾਸ ਤੇ 7 ਹੀ ਕਿਲੋ ਦੁੱਧ ਆ।
ਲਓ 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 ਵੀਰ ਜੀ। ਹਾਂਜੀ ਹਾਂਜੀ।
ਲਓ ਫੇਸ ਕੁਆਲਿਟੀ, ਸਿੰਗ ਸੁੰਗ ਬੜਾ ਚੰਗਾ ਲੱਗਾ ਜੇ ਤੇ ਪਿੱਠ ਪੁੜੇ ਦੀ ਬਹੁਤ ਹੀ ਬਾ ਕਮਾਲ ਹੈ ਮਹਾਰਾਜ ਦੀ ਕਿਰਪਾ ਨਾਲ। ਤੇ ਥਣ ਥੁਣ ਵੀ ਆਪਾਂ ਲਾਗੇ ਤੋਂ ਚੈੱਕ ਕਰਾਉਂਦੇ ਆ। ਤੇ ਤੀਸਰਾ ਸੂਆ ਸੂਣਾ ਇਹਨੇ ਤੇ ਨੀਲੀ ਦੇ ਵਿੱਚ ਕ੍ਰਾਸ ਆ ਗਈ ਹੈ ਥੋੜੀ ਜੀ। ਲਓ ਜੀ, ਕਰੋ ਜੀ ਚੈੱਕ। ਇਹਨੂੰ ਕਹਿੰਦੇ ਆ ਹਰਪਾਲ
ਲੈ ਆਓ।
ਲਓ ਵੀਰ ਜੀ।
ਚਵਿੰਡੇ ਵਾਲਾ,
ਹਾਂਜੀ ਹਾਂਜੀ।
ਪੂਰਾ ਨਾਮ ਬਣਾਇਆ ਵੀਰ ਨੇ।
ਚਵਿੰਡੇ ਵਾਲਾ ਹੜਪਾ।
ਤੇ ਪਸ਼ੂ ਵੀ ਬਿਲਕੁਲ ਜਾਇਜ਼ ਹੁੰਦੇ ਆ ਤੇ ਪਸ਼ੂ ਵੀ ਚੰਗੇ ਹੁੰਦੇ ਆ ਬਾਈ ਦੇ ਕੋਲ।
ਨਾ ਮਹਾਰਾਜ ਨੇ ਜੱਗੇ ਵੀਰ ਬਣਾਤਾ ਹੀ ਕੌਣ ਹੁੰਦੇ।
ਹਾਂ।
ਲਓ ਜੀ, ਲਾਗੇ ਤੋਂ ਆਪਾਂ ਚੈੱਕ ਕਰਾਉਂਦੇ ਆ ਥਣ ਥੁਣ ਤੁਹਾਨੂੰ ਤੇ ਪੁੱਛਦੇ ਇਹਦਾ। ਆਹ ਵੇਖੋ ਜੀ ਪਿੱਠ ਪੁੜਾ, ਇਹਨੂੰ ਕਹਿੰਦੇ ਅੱਜ ਦੀਆਂ ਥਾਪੀਆਂ।
ਹਾਂ, ਇਦਾਂ ਮਾਜੀ ਥਾਪੀਆਂ ਜੱਗੇ ਵੀਰ।
ਹਾਂ, ਲਓ ਜੀ, ਚੱਡਾ ਚੁੱਡਾ ਵੀ ਲਾਗੇ ਤੋਂ ਜ਼ਰੂਰ ਦਿਖਾਉਂਦੇ ਆਪਾਂ।
ਹਾਂਜੀ ਹਾਂਜੀ ਹਾਂਜੀ। ਇਧਰੋਂ ਥਣ ਦਿਖਾਓ ਜੱਗੇ ਵੀਰ।
ਇੱਧਰੋਂ ਦਿਖਾ ਦਿਓ, ਕੋਈ ਗੱਲ ਨਹੀਂ। ਲਓ ਜੀ, ਲਾਗੇ ਤੋਂ ਥਣਾਂ ਦਾ ਸਾਈਜ਼ ਗਿਆ ਵੀ ਚੈੱਕ ਕਰ ਸਕਦੇ ਤੇ ਮਿਲਕ ਵੈਨ ਮਾਈ ਥੱਲੇ ਮੜਾ ਜਿਹਾ।
ਹਾਂ ਹਾਂ।
ਆ ਚੁੱਕੀ ਪਰਨਾ ਬੜਾਇਆ।
ਲਓ ਜੀ, ਆਹ ਚੈੱਕ ਕਰ ਸਕਦੇ ਤੇ ਮਿਲਕ ਵੈਨ ਬਹੁਤ ਹੀ ਚੰਗੀ ਲੱਗੀ ਹੈ ਤੇ ਥਣ ਥੁਣ ਵੀ ਚੰਗਾ ਆ ਗਿਆ ਕਰਮ ਵਾਲੀ ਨੂੰ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਭਾਜੀ ਕੀ ਕਰਨਾ ਫਿਰ?
ਮੁੱਲ ਜੱਗੇ ਵੀਰ ਨਿੱਕਾ ਜਿਹਾ ਹੀ ਇਹਦਾ।
ਅੱਛਾ ਜੀ,
ਮੁੱਲ ਕਰਨ ਨੂੰ ਭਾਵੇਂ ਇਹਦਾ 90 95 ਜੋ ਮਰਜ਼ੀ ਕਰੀ ਜਾਈਏ, ਲੈਣ ਦੇਣ ਨਾਲ ਕਰੀਏ ਪੂਰੇ ਹਾਂ ਨਾ ਜਿਹੜੀ ਦੇਣੀ 75,000 ਦੀ ਦੇਣੀ ਜੱਗੇ ਵੀਰ।
ਲੈਣ ਦੇਣ ਵਾਲਾ ਕਰਨਾ। ਹਾਂਜੀ, ਠੀਕ ਹੈ, ਬਿਲਕੁਲ ਐਂਡ
ਹਾਂ, ਜੇ ਥੋੜੀ ਬਹੁਤੀ ਛੋੜ ਹੋਊਗੀ, ਨਹੀਂ ਤੇ ਨਹੀਂ ਹੋਊਗੀ।
ਉਹ ਵੀ ਕਰਦੇ ਹੋਣੇ।
ਹਾਂਜੀ, ਤੇ 2000 ਛੋੜ ਪੱਕੀ ਜੋ, 73 ਹਾਂ ਨਾ ਹੋਣੀ ਜੋ।
ਜਾਨ ਤੇ ਛੋੜੀ ਵਿੱਚ ਹੀ 73 ਦੀ। ਲਓ ਜੀ, 73,000 ਦੀ ਅੱਜ ਰੇਟ ਬਿਲਕੁਲ ਹੀ ਉਹ ਕਰਾਉਣੇ ਆਪਾਂ ਨੂੰ, ਆਪਾਂ ਨਹੀਂ ਛੋਟ ਕਰਨੀ,
ਹਾਂ ਹਾਂ, ਜਿਹੜਾ ਨਿੱਕੇ ਨਿੱਕੇ।
ਹਾਂ।
ਵੀਰ ਦੇ ਕੋਲੋਂ ਹੀ
ਹਾਂ,
ਹਾਂ, ਬਸ ਬਸ।
ਛੋਟ ਛੱਪਾ ਆਪਾਂ ਕਰਾਉਣਾ ਵਾ ਬਿਲਕੁਲ।
ਇਹ ਨਾ ਮੁੜ ਕੇ ਕੋਈ 70 ਲੈ ਲਾ, ਕੋਈ ਘੱਟ ਲਾਵੇ, ਮੁੜ ਕੇ ਆਪਾਂ ਨਹੀਂ ਸੂਤਰਾਣਾ ਜੱਗੇ ਵੀਰ।
ਠੀਕ ਹੈ। ਲਓ ਬਾਈ, ਲੈਣ ਦੇਣ ਵਾਲਾ ਹੀ ਵੀਰ ਨੇ ਰੇਟ ਕੀਤਾ ਵਾ 73,000।
ਹਾਂ ਜੱਗੇ ਵੀਰ, ਇੱਧਰ ਦੇਖੋ, ਇਹ ਸਾਂਭ ਕੇ ਨਾ ਮੰਨ ਲਾ ਵੀ ਹੋਰ ਮੰਨ ਲਾ ਵੀ 2-3 ਮਹੀਨੇ ਤੇ ਦੂਣੇ ਰੁਪਈਆਂ ਦੀ ਆ।
ਹਾਂਜੀ। ਅੱਛਾ ਜੀ, ਬਿਲਕੁਲ ਬਿਲਕੁਲ ਜੀ।
7 ਕਿਲੋ ਦੁੱਧ, 7 ਮਹੀਨੇ ਦੇ ਗੱਭਣ ਆ।
ਠੀਕ ਹੈ, ਠੀਕ ਹੈ।
ਹੂੰ।
ਹਾਂਜੀ ਹਾਂਜੀ।
ਲਓ ਬਾਈ, 73,000 ਦੀ। ਤੇ ਉਹ ਬਾਈ ਪਹਿਲੇ ਨੰਬਰ ਤੇ ਝੋਟੀ ਕਿੱਥੇ ਚੱਲੀ ਜਿਹੜੀ ਸੇਲ ਹੋਈ?
ਉਹ ਜੱਗੇ ਵੀਰ ਆਪਣੇ ਕੋ ਵੀਰ ਜਲੰਧਰ ਦੇ ਆ।
ਅੱਛਾ ਜੀ, ਉਹਨਾਂ ਘਰੇ।
ਆ 8ਵੀਂ ਮੱਝ ਚੱਲੀ ਉਹਨਾਂ ਕੋ ਆਪਣੀ।
ਉਹਨਾਂ ਅੱਠਵੀਂ ਮੱਝ ਅੱਜ ਚੱਲ ਜਾਣੀ।
ਲਓ ਜੀ, ਕੋਠੇ ਜਿੱਡੀ ਆ।
ਉਹ ਵੀ ਜੱਗੇ ਵੀਰ 6 ਦਿਨਾਂ ਦੇ ਵਿੱਚ ਵਿੱਚ, ਇਹ ਨਹੀਂ ਵੀ 6 ਮਹੀਨੇ ਹੋ ਗਏ, 6 ਦਿਨਾਂ ਦੇ ਵਿੱਚ ਅੱਠਵੀਂ ਮੱਝ ਚੱਲੀ ਆ।
ਅੱਛਾ ਜੀ। ਠੀਕ ਆ, ਠੀਕ ਆ ਜੀ।
14 ਕਿਲੋ ਦੁੱਧ ਕੰਡੇ ਦੇ ਬਣਾ ਕੇ ਦਿੱਤਾ ਆ।
ਠੀਕ ਆ ਜੀ।
14 ਕਿਲੋ, 20 ਕਿਲੋ ਦੀ ਗਰੰਟੀ ਨਾਲ ਆਪਾਂ ਮੱਝ ਦਿੱਤੀ ਆ।
ਆਹ ਵਾਲੀ।
20 ਕਿਲੋ ਤੋਂ ਮੱਝ ਮੇਰੀ ਘੱਟ ਦੇਵੇ ਤੇ ਤੁਸੀਂ ਮੈਨੂੰ ਫੋਨ ਨਹੀਂ ਕਰਨਾ, ਲੱਦ ਕੇ ਮੇਰੇ ਘਰ ਲੈਣੇ, ਆਪਣੇ ਰੁਪਈਏ ਲੈ ਜਾਓ।
ਅੱਛਾ ਜੀ। ਠੀਕ ਹੈ। ਬਿਲਕੁਲ ਸੱਚਾਈ ਵਾਲੀ ਗੱਲ ਹੈ।
ਹਾਂ, ਹਿਸਾਬ ਲਾ ਲਓ।
ਲਓ ਜੀ, ਚੱਡਾ ਹੈ ਚਪਕਾ ਵਰਗਾ ਹੀ ਆ।
ਅਜੇ ਸ਼ਾਮਾਂ ਦੇ ਟਾਈਮ ਕੋਲ ਨਾ, ਸ਼ਾਮਾਂ ਨੂੰ ਇਦਾਂ ਬਣਦੀ ਜਿਵੇਂ ਲੈਦਨਾਂ ਗਾਵਾਂ ਬਣਦੀਆਂ।
ਲਓ ਜੀ, ਚੱਡਾ ਇਹਦਾ ਬਿੰਦੀਆਂ ਬੁੰਦੀਆਂ ਵਾਲਾ ਇਹ, ਪਰ ਸੇਲ ਹੋ ਗਈ ਏ।
ਹਾਂਜੀ ਹਾਂਜੀ, ਸੇਲ ਹੋ ਗਈ ਏ।
ਇਹ ਬਈ ਕਿਹੜੇ ਏਰੀਏ ਚ ਲਈ, ਕਿੱਥੇ?
ਇਹ ਜਲੰਧਰ ਚੱਲੀ, ਜਲੰਧਰ।
ਜਲੰਧਰ।
ਜਲੰਧਰ, ਜਲੰਧਰ ਚੱਲੀ
ਹਾਂ
ਜਲੰਧਰ ਚੱਲੀ।
ਜੇ।
ਹਾਂ
ਲੋ ਵੀਰ ਜੀ, 73,000 ਦੀ ਪਹਿਲੇ ਨੰਬਰ ਆ ਜੀ।
ਹਾਂ, ਪਹਿਲੇ ਨੰਬਰ ਵਾਲੇ।
ਤੇ ਆਹ ਵਾਲੀ ਬਾਈ ਝੋਟੀ।
ਇਹ ਜੀਂਦ ਚੋਂ ਮੱਝ ਲਿਆਂਦੀ ਐਰਕੀ ਪਿਛਲੇ ਸੂਏ ਝੋਟੀ ਵੀਰ ਨੇ,
ਹਰਿਆਣਾ ਜੀਂਦ ਏਰੀਆ।
ਲਓ ਜੀ, ਹਰਿਆਣੇ ਦੀ ਝੋਟੀ ਜੀ ਦਾ।
ਤੇ ਝੋਟੀ ਵੇਖ ਲਓ ਕਿੱਦਾਂ ਦੀ ਬਰੀਕ ਚਮੜੀ ਵਾਲੀ, ਤੇ ਇੱਧਰ ਮੂੰਹ ਦਿਖਾਓ ਕਿੱਡਾ ਸੋਹਣਾ ਲੱਗਾ ਝੋਟੀ ਨੂੰ।
ਅੱਛਾ ਜੀ। ਲਓ ਜੀ, ਸਿੰਘ ਸੁੰਗ ਵੇਖੋ, ਕਲਿੱਪ ਸਿੰਘ ਆ ਗਿਆ ਜੀ ਝੋਟੀ
ਓਏ ਹੋਏ ਹੋਏ, ਕਿਆ ਖੂਬਸੂਰਤੀ।
ਇਹਦੇ ਥੱਲੇ ਜੱਗੇ
ਦੇ।
ਹਾਂ, ਭੇਡੂ ਸਿੰਘ, ਭੇਡੂ ਭੇਡੂ।
ਵੀ, ਹਾਂ, ਭੇਡੂ ਹੀ ਲਾ ਲਓ ਤੁਸੀਂ।
ਚਲੋ ਜਿਹੜਾ ਮਰਜ਼ੀ ਲਾ ਲਓ।
9 ਕਿਲੋ ਦੁੱਧ ਜੇ, 2 ਮਹੀਨੇ ਹੋ ਗਏ ਜੋ ਨਵੀਂ ਹੋਈ ਨੂੰ,
ਅੱਛਾ ਜੀ।
ਹੂੰ
ਅੱਛਾ ਜੀ।
ਪਰ ਗਰਮੀ ਬੜੀ ਆ, ਉਹ ਆਪਾਂ ਚੈੱਕ ਕਰਾ ਲਈ ਕਿਉਂ ਵੀ ਉਹ ਹੁਣ ਜ਼ਿਆਦਾ ਦਿਨਾਂ ਦੀ ਸੀ,
ਹੂੰ ਹੂੰ,
ਠੀਕ ਆ, ਠੀਕ ਆ।
ਇਹ ਨਹੀਂ ਜੋ ਆਪਾਂ ਚੈੱਕ ਕਰਾਈ।
ਅੱਛਾ ਜੀ।
ਇਹ ਕੋਈ ਵੀਰ ਭਰਾ ਲੈ ਜੇ ਤਾਂ ਵੀ ਉਹਦੀ, ਜੇ ਨਹੀਂ ਖੜਦਾ ਤਾਂ ਵੀ ਉਹਦੀ ਭਲਾ ਗਰੰਟੀ ਨਹੀਂ ਆਪਾਂ ਦੀ 1 ਰੁਪਈਏ ਦੀ ਦੇਣੀ।
ਨਹੀਂ, ਬਿਲਕੁਲ
ਠੀਕ।
ਆਪਾਂ ਚੈੱਕ ਨਹੀਂ ਕਰਾਈ, ਉਹਦੀ ਗਰੰਟੀ ਆ, ਉਹਦੀ 100 ਚੋਂ 100% ਗਰੰਟੀ ਆ।
ਠੀਕ ਗੱਲ ਹੈ। ਅੱਛਾ ਜੀ। ਅੱਛਾ ਜੀ। ਠੀਕ ਆ, 7 ਮਹੀਨੇ ਦੀ।
ਹਾਂ, ਇਹਦੀ ਡਾਕਟਰਾਂ ਦਾ ਗਰਮੀ ਬੜੀ ਆ, ਇੱਕ ਵੱਡੀ ਮੱਝ 2 ਮਹੀਨੇ ਦੀ ਨਹੀਂ ਚੈੱਕ ਹੋਣੀ।
ਅੱਛਾ ਜੀ। ਠੀਕ ਆ, ਠੀਕ ਆ ਜੀ।
ਹਾਂ,
ਤੇ ਚਲੋ ਉਤਰਾ ਵੀ ਪਤਾ ਲੱਗ ਹੀ ਜਾਂਦਾ ਜੀ ਬਾਅਦ ਚ ਨਾ ਮੈਲਾ ਮੂਲਾ ਮਾਰਿਆ ਹੋਵੇ।
ਨਹੀਂ ਉਹ ਤੇ ਆਂਦੇ ਸਾਡੀ ਗਰੰਟੀ ਘਰ ਵਾਲੇ, ਉਹਨਾਂ ਗਰੰਟੀ ਦਿੱਤੀ, ਪਰ ਆਪਾਂ ਗਰੰਟੀ ਨਹੀਂ ਦੇਣੀ ਕਿਉਂਕਿ ਆਪਣਾ ਆਨਲਾਈਨ ਦਾ ਕੰਮ ਆ।
ਅੱਛਾ ਅੱਛਾ। ਬਿਲਕੁਲ ਬਿਲਕੁਲ, ਆਪਾਂ ਖਾਲੀ ਵਾਲਾ ਰੇਟ ਕਰਨਾ। ਲਓ ਜੀ,
ਹਾਂ, ਇਹ ਉਦਾਂ ਨਹੀਂ, ਜੇ ਸੂਣੇ ਨਹੀਂ ਤਾਂ ਵੀ ਉਹਦੀ, ਖਾਲੀ ਨਹੀਂ ਤਾਂ ਵੀ ਉਹਦੀ।
ਤੇ ਨਾ ਨਿਕਲੀ ਤਾਂ ਵੀ ਉਹਦੀ। ਬਾਊ ਜੀ, ਹਰਿਆਣੇ ਦੀ ਝੋਟੀ ਜੇ ਬਾਊ ਜੀ, ਤੇ ਕੱਦ ਵਜਨ ਦੀ ਜਿਹੜੀ ਇਹਨੂੰ
ਹਾਂ, ਝੋਟੀ ਵੇ ਕੱਦ ਵੇਖੋ ਝੋਟੀ ਦਾ।
ਵੱਡੀ ਝੋਟੀ
ਹਾਂ,
ਕੋਠੇ ਜਿੱਡੀ ਝੋਟੀ ਆ।
ਜੀਂਦ ਏਰੀਏ ਦੀ ਝੋਟੀ। ਦੁੱਧ ਕਿੰਨਾ?
ਤੇ ਸੂਲ ਜਿਹੜੀ 9 ਲੀਟਰ ਦੁੱਧ ਇਸ ਟਾਈਮ ਜਿਹੜਾ
ਦੁੱਧ 9 ਕਿਲੋ ਵੀਰ ਜੀ।
9 ਲੀਟਰ ਦੁੱਧ।
ਮੌਕੇ ਤੇ ਤਿਆਰ ਆ। ਤੇ ਸੂਲ ਤਾਂ ਕੀ ਚੱਡਾ ਲਾਇਆ ਪਿਆ ਕਰਮ ਵਾਲੀ ਨੇ।
ਇਹਦੀ ਜੱਗੇ ਵੀਰ ਵੀਡੀਓ ਆਪਾਂ ਨੂੰ ਪਾਈ ਗੱਬਣ ਤਿਆਰ ਹੋਈ ਦੀ, ਤੇ ਮੈਂ ਨਾ ਕਮਾਲਾਂ ਹੀ ਲੱਥੀਆਂ ਝੋਟੀ ਦੀਆਂ ਤੇ।
ਅੱਛਾ ਜੀ। ਅੱਛਾ ਅੱਛਾ ਅੱਛਾ, ਫੇਰ ਉਹਨਾਂ ਤੁਹਾਨੂੰ ਦੇਤੀ।
ਹਾਂ, ਆਹੋ
ਓਏ ਓਏ ਓਏ,
ਠੀਕ ਹੈ, ਠੀਕ ਹੈ ਜੀ। ਲਓ ਬਾਈ, ਦੇ ਨੱਚਦੀ ਕਿ ਨਹੀਂ ਘੋੜਿਆਂ ਵਾਂਗੂ।
ਆਹੋ, ਸਹੀ ਗੱਲ ਹੈ।
ਨੱਚਦੀ ਟੱਪਦੀ ਫਿਰਦੀ ਕਰਮਾਂ ਦੀ। ਹੋ ਵਾਹਿਗੁਰੂ।
ਲਓ ਜੀ, ਕਰੋ ਜੀ ਚੈੱਕ। ਥਣ ਥੁਣ ਬਾਈ ਲਾਗੇ ਜ਼ਰੂਰ ਆਪਾਂ ਚੈੱਕ ਕਰਾਉਂਦੇ ਆ।
ਇੱਧਰ ਜੱਗੇ ਵੀ ਦਿਖਾਓ ਮਾੜਾ ਥਾਂ।
ਤੇ ਕਰੋ ਜੀ ਚੈੱਕ ਇੱਧਰਲੀ ਸਾਈਡ।
ਤੇ ਚਵਾਈਆਂ ਇਹੋ ਜਿਹੀਆਂ, ਮੈਂ ਨਾ ਗੱਲ ਹੀ ਛੱਡ ਦੋ, ਭਾਵੇਂ ਬੱਚਾ ਜੋੜੇ 15 ਸਾਲਾਂ ਦਾ, ਇਹੜੀਆਂ ਚਵਾਈਆਂ, ਇਹ ਜਿਹੜੀਆਂ ਬੋਲੀਆਂ।
ਅੱਛਾ ਜੀ। ਠੀਕ ਹੈ, ਠੀਕ ਹੈ, ਇੰਨੀ ਬੋਲੀ ਆ। ਠੀਕ ਹੈ ਜੀ। ਤੇ ਇਹਦਾ ਮੁੱਲ ਭਾਜੀ ਫਿਰ?
ਜੱਗੇ ਵੀਰ ਉਹ ਤੇ ਆਂਦੇ ਅਸੀਂ ਤੇ ਬੜੀ ਮਹਿੰਗੀ ਲਿਆਂਦੀ, ਆਪਾਂ 80 ਦੀ ਦੇ ਦਈਏ।
ਅੱਛਾ ਜੀ। ਨਹੀਂ, ਆਪਾਂ ਦੱਸਿਆ ਤੁਹਾਨੂੰ ਜਿੱਥੇ ਐਂਡ
ਦੇ ਦੇਣੀ ਜਿੱਥੇ ਆ।
ਐਂਡੀ ਇਹ ਪੂਰੇ 70,000 ਦੀ,
ਜਿੱਥੇ ਦੇ ਦੇਣੀ। ਲਓ ਜੀ, ਪੂਰੇ
ਲਓ।
ਕੋਈ ਛੋਟ ਛਾਪਾ ਨਹੀਂ ਹੋਣਾ।
70 ਦੀ ਤੇ 1 73 ਦੀ ਜੇ ਜੋੜਾ ਕੋਈ ਲੈ ਜੇ ਤੇ।
ਫੇਰ ਥੋੜਾ ਬਹੁਤਾ ਜੱਗੇ ਵੀਰ ਹੋ ਜੂ, ਕਿਉਂਕਿ ਮੁੱਲ ਹੀ ਆਪਾਂ ਨਿੱਕੇ ਨਿੱਕੇ ਮੰਗੇ ਆ।
ਬਿਲਕੁਲ, ਅੱਜ ਤੁਹਾਨੂੰ ਕਿਹਾ ਵੀ ਆਪਾਂ ਲੈਣ ਦੇਣ ਵਾਲਾ ਹੀ ਕਰਨਾ ਮੁੱਲ।
ਹਾਂ, ਹੁਣ 65-66 ਹਜ਼ਾਰ ਰੁਪਏ ਦਾ ਵਜਨ ਹੀ ਲਈ ਫਿਰਨ ਡਈ ਆ, ਛੋਟੀ ਥੋੜੀ ਆ।
ਵਜਨ ਲਈ ਫਿਰਦੀ ਕਰਮ ਵਾਲੀ। ਨਹੀਂ, ਦੁੱਧ ਆ 9 ਲੀਟਰ, ਕੱਲ ਹੀ ਆਪਾਂ ਉਧਰ ਕਰਨੀ।
ਹਾਂ, 9 ਕਿਲੋ ਦੁੱਧ ਆ, ਗਾੜੀ 2 ਮਹੀਨੇ ਹੋ ਗਏ ਬਣੀ, ਜੇ ਇਹਦੇ ਖੇਤੇ ਘਰੋਂ ਜਾ ਕੇ ਨਿਕਲ ਆਵੇ ਤੇ ਲੱਖ ਦੀ ਤੇ ਫਿਰ ਤੋਕੜ ਗੱਭਣੀ ਹੋ ਜਾਣੀ ਆ।
ਹਾਂਜੀ। ਅੱਛਾ ਜੀ। ਹੋ ਜਾਣੀ, ਹੋ ਜਾਣੀ ਆ।
ਹਾਂ, 70,000 ਦੀ ਛੋੜ ਹੀ ਹੋ ਗਈ ਉਹ ਚ ਥੋੜੀ ਬਹੁਤੀ, ਪਰ ਇਦਾਂ ਦੀ ਜੱਗੇ ਵੀਰ ਕੋਈ ਦਿੰਦਾ ਨਹੀਂ ਉੱਧਰ ਦੀਆਂ ਝੋਟੀਆਂ।
ਤੇ ਇਸ ਟਾਈਮ ਹੁਣ 70,000 ਦੀ। ਠੀਕ ਹੈ। ਲਓ ਬਾਈ ਜੀ, 70 ਤੇ 73 ਦੇ ਰੇਟ ਆ। ਨਹੀਂ, ਬਿਲਕੁਲ ਸਹੀ ਗੱਲ ਆ ਜੀ।
ਹਾਂਜੀ, ਘਰ ਕੋਈ ਸ਼ਿੰਗਾਰ ਵੱਜਾ, ਘਰ ਵੱਜੀ ਹੋਏ ਦੇ।
ਲਓ ਜੀ, ਇਹ
ਹੂੰ
ਕੋਠੇ ਜਿੱਡੀ ਝੋਟੀ ਆ।
ਹਾਂਜੀ ਹਾਂਜੀ,
ਲਓ ਬਾਈ, ਪਸ਼ੂ ਬਾਈ ਦੇ ਕੋਲ ਜਿਹੜੇ ਦੋਵੇਂ ਬਹੁਤ ਹੀ ਚੰਗੇ ਆ ਤੇ ਤੀਜੀ ਜਿਹੜੀ ਸੇਲ ਹੋ ਗਈ ਆ।
ਉਹ ਸੇਲ ਹੋ ਗਈ ਜੱਗੇ ਵੀਰ।
ਤੇ ਕਰੋ ਬਾਈ ਹਰਪਾਲ ਦੇ ਨਾਲ ਕੰਟੈਕਟ ਤੇ ਇਹ ਵੀ ਚੱਕ ਲਓ ਮਿੰਟੋ ਮਿੰਟ, ਇਹ ਵੀ ਤੁਹਾਡੇ ਵਾਸਤੇ ਕਮੇਟੀਆਂ ਕਮੇਟੀਆਂ।
ਹਾਂਜੀ ਹਾਂਜੀ, ਇਹ ਤਾਂ ਕਮੇਟੀਆਂ ਜੱਗੇ ਵੀਰ, ਇਹ ਜਿਹਦੇ ਕੋਲ ਜੋੜਾ ਲੈ ਜੇ ਤੇ ਜਿੰਨੇ ਰੁਪਈਏ ਆਪਾਂ ਮੰਗੇ ਉਹ ਤਾਂ ਦੂਣੇ ਰੁਪਈਏ ਜੋੜੇ ਤੇ ਫੇਰ ਬਣ ਜਾਣੇ ਆ, ਡਬਲ ਹੋ ਜਾਣੇ ਆ।
ਹਾਂਜੀ, ਡਬਲ ਹੋ ਜਾਣੇ ਆ, ਉਹਦੇ ਪਿੱਛੇ ਰਹਿ ਗਏ ਸਾਰੇ 3 ਮਹੀਨੇ ਆ, ਤੇ ਉਹ ਵੀ ਲੱਖੋਂ ਬਾਹਰ ਆ।
ਉਹਦੇ 3 ਮਹੀਨੇ ਰਹਿ ਗਏ ਕਰਮਾਂ ਵਾਲੀ ਦੇ।
ਤੇ ਹੋਰ ਬਾਈ ਕੁਝ ਕਹਿਣਾ?
ਹਾਂ ਸਹੀ ਗੱਲ। ਬਸ ਇਹੋ ਬੇਨਤੀ ਜੱਗੇ ਵੀਰ, ਇੱਥੇ ਆਓ ਆਪਣੀਆਂ 2 ਟਾਈਮ ਭਾਵੇਂ 3 ਟਾਈਮ ਚੋ ਕੇ ਖੜੋ।
ਬਿਲਕੁਲ ਸਹੀ ਗੱਲ ਹੈ ਜੀ। ਲਓ ਬਾਈ, ਹਰ ਵਾਰੀ ਬਾਈ ਦੀ ਉਹ ਬੇਨਤੀ ਹੁੰਦੀ ਆ ਵੀ ਇੱਥੇ ਆ ਕੇ 2 ਟਾਈਮ ਤਸੱਲੀ ਕਰ ਲਿਆ ਕਰੋ।
ਹਾਂਜੀ ਹਾਂਜੀ, ਹਾਂ ਆਪਣੀ ਇਹੋ ਹੱਥ ਜੋੜ ਕੇ ਬੇਨਤੀ ਹੁੰਦੀ ਆ ਵੀ ਇੱਥੇ ਆਓ ਆਪਣੀਆਂ। ਪਤਾ ਕੀ ਵੀਰ ਜੱਗੇ ਵੀਰ, ਪਤਾ ਗੱਲ ਆ, ਗਰਮੀ ਦਾ ਮੌਸਮ ਆ, ਕਿਲੋ ਵੱਧ ਵੀ ਜਾਂਦੀ ਹੈ, ਕਿਲੋ ਘੱਟ ਵੀ ਜਾਂਦੀਆਂ, ਇਹ 2-4 ਦਿਨ ਸਾਂਭਿਆ ਕਰੋ।
ਤੇ ਹਾਂਜੀ ਹਾਂਜੀ, ਘੱਟ ਘੱਟ ਵੀ ਜਾਂਦੀਆਂ, ਠੀਕ ਹੈ ਜੀ, ਬਿਲਕੁਲ ਸਹੀ ਗੱਲ ਹੈ ਜੀ।
ਸਾਂਭ ਕੇ ਤੇ ਫੇਰ ਫੋਨ ਲਾਇਆ ਕਰੇ ਬੰਦਾ ਵੀ ਤੁਹਾਡੀ ਭਾਲ ਮੱਝ ਘਟ ਗਈ ਵੱਧ ਗਈ। ਹੁਣ ਆਪਾਂ ਮੱਝ ਦਾ 14 ਕਿਲੋ ਦੁੱਧ ਬਣਾਤਾ, ਲੀਟਰ ਬਣਾਇਆ, ਤੇ ਜੇ ਕਿਲੋ ਘਟ ਵੀ ਜਾਊ ਤੇ ਹੁਣ ਆਪਾਂ ਉਲਾਂਭਾ ਥੋੜਾ ਦੇ ਸਕਦੇ।
ਹਾਂਜੀ, ਬਿਲਕੁਲ। ਨਹੀਂ, ਇੱਥੇ ਆ ਕੇ ਚੋਈ ਆ ਨਾਲੇ ਲਾਮਾ
ਇੱਥੇ ਇੱਕ ਟਾਈਮ ਆਪਾਂ ਵੀਡੀਓ ਕਾਲ ਤੇ ਚਵਾਈਏ, ਇੱਕ ਦਿਨ ਆਪਣੇ ਆਣ ਕੇ ਘਰ ਚੋਈਏ।
ਲਾਮਾ ਹੀ ਕੋਈ ਨਹੀਂ ਤੇ ਲਾਮਾ ਹੀ ਕੋਈ ਨਹੀਂ।
ਆਹ ਗੱਲ ਹੋ ਗਈ ਨਾ ਵੀਰ ਜੀ।
ਲਓ ਬਾਈ, ਜਿਹੜੇ ਦੂਰ ਬੈਠੇ ਆ ਵੀਰ ਸੱਜਣ ਆਪਣੇ, ਤੇ ਉਹ ਵੀਡੀਓ ਕਾਲ ਤੇ ਜ਼ਰੂਰ ਚਵਾ ਲਿਆ ਕਰੋ ਜੇ ਕੋਈ ਨਹੀਂ ਪਹੁੰਚਿਆ ਜਾਂਦਾ।
ਹਾਂ ਬਸ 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 ਬਸ,
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਹਾਂਜੀ ਹਾਂਜੀ।